ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਤਪਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗਾਂ ਤੇ ਇੱਕ ਬੱਸੀ ਬਹੁਤ ਸੋਹਣੀ ਤੇ ਇੱਕ ਕੱਟੀ। ਵੱਧ ਜਾਣਕਾਰੀ ਲੈਣ ਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ?
ਮੋਹਣਾ ਜੀ।
ਸ਼ਹਿਰ?
ਤਪਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ ਪਹਿਲਾਂ।
ਇਹ ਗਿਰ ਗਾਂ ਹੈ ਜੀ।
ਹਾਂਜੀ।
ਦੂਜਾ ਸੂਆ ਸੂਈ ਹੈ, ਤੀਜਾ ਸੂਣ ਵਾਲੀ ਹੈ।
ਹਾਂਜੀ। ਠੀਕ ਹੈ ਜੀ।
ਠੰਡੀ ਸੀਲ ਹੈ ਜੀ।
ਠੀਕ ਹੈ ਜੀ।
ਦੁੱਧ ਚ ਵਾਧੂ ਬੈਠ ਚੌਦਾਂ ਪੰਦਰਾਂ ਕਿਲੋ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਇਹਦਾ?
ਰੇਟ ਜਾਇਜ਼ ਹੀ ਕਰਾਂਗੇ ਜੀ ਆਪਾਂ।
ਤੋਰ ਦੋ ਫਿਰ, ਕੋਈ ਗੱਲ ਨੀ। ਰੇਟ ਫੋਨ ਤੇ ਕਰਾਂਗੇ।
ਉਹ ਪੁੱਤ ਪਰੇ।
ਲਓ ਜੀ, ਚੈੱਕ ਕਰ ਸਕਦੇ ਭਰਾ। ਦਸ ਦਿਨ ਰਹਿੰਦੇ ਜੀ ਸੂ- ਸੂਣ ਦੇ?
ਹਾਂਜੀ, ਦੁੱਧ ਬਥੇਰਾ ਦੇ ਜੀ।
ਹਾਂਜੀ ਹਾਂਜੀ, ਗਿਰ ਨਸਲ ਆ ਜੀ, ਗਿਰ। ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ। ਅਹ ਥਣ ਬਹੁਤ ਸੋਹਣਾ।
ਪਿਓਰ ਗਿਰ ਜੀ ਇਹ।
ਠੀਕ ਹੈ ਜੀ, ਠੀਕ ਹੈ,
ਇਹ ਤਾਂ ਡੁਪਲੀਕੇਟ ਹੁੰਦੀ ਆ।
ਠੀਕ ਹੈ ਜੀ। ਲਓ ਜੀ, ਅਹ ਸਿੰਗ ਜ਼ਰੂਰ ਗਿਆ, ਫੇਸ ਚੈੱਕ ਕਰ ਸਕਦੇ ਹੋ, ਕੰਨ ਵੀ ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਲੰਮੀ ਤੋਰ ਦੋ।
ਸਿੰਘ ਤੈਨੂੰ ਕਹਿਣ ਦੀ ਕੀ ਲੋੜ ਸੀ ਯਾਰ।
ਲਓ ਜੀ, ਲਓ ਜੀ, ਠੀਕ ਹੈ ਜੀ।
ਝੋਲੀ ਝੋਲੀ ਬਹੁਤਾ ਕੱਦ ਵਿੱਢ ਵਾਲੀ ਆ।
ਹਾਂਜੀ ਹਾਂਜੀ, ਲੈ ਚਲੋ ਜੀ।
ਬਾਕੀ ਐ ਨਹੀਂ ਹੈਗੀ।
ਠੀਕ ਹੈ ਜੀ,
ਲਓ।
ਠੀਕ ਹੈ ਜੀ। ਰੇਟ ਬਾਈ ਜਾਇਜ਼ ਹੀ ਹੋਊਗਾ ਜਮਾ?
ਜਾਇਜ਼, ਜਮਾ ਜਾਇਜ਼।
ਠੀਕ ਹੈ ਜੀ। ਬੰਦ ਜੀ, ਬੰਦ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਠੀਕ ਹੈ ਜੀ, ਗਿਰ ਨਸਲ। ਠੀਕ ਹੈ ਜੀ। ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਜੀ ਆਪਣੇ।
ਇਹ ਵੱਛੀ ਜੀ ਸੈਕਸ਼ਨ ਸੀਮਨ ਦੀ ਆ।
ਸੈਕਸਡ ਸੀਮਨ ਜੀ?
ਹਾਂਜੀ।
ਹਾਂਜੀ,
ਇਹਦੀ ਮਾਂ ਥੱਲੇ ਭਲੂਣ ਥੱਲੇ ਵੀਹ ਲੀਟਰ ਦੁੱਧ ਆ ਜੀ।
ਠੀਕ ਹੈ ਜੀ। ਥਣ ਬਹੁਤ ਸੋਹਣਾ, ਗੁਲਾਬੀ ਥਣ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਮਾਂ ਥੱਲੇ ਵੀਹ ਲੀਟਰ ਹੈ ਜੀ। ਤੇ ਰੇਟ?
ਹਾਂਜੀ, ਆਪਾਂ ਗੱਪ ਵਾਲੀ ਗੱਲ ਨਹੀਂ, ਜਾਇਜ਼ ਹੀ ਹੋਊ।
ਠੀਕ ਹੈ, ਰੇਟ ਜੀ ਇਹਦਾ ਜਾਇਜ਼ ਹੀ ਹੋਊਗਾ, ਫੋਨ ਤੇ ਹੋਊਗਾ?
ਹਾਂਜੀ।
ਹਾਂਜੀ, ਕੱਟੀ ਦੀ ਜਾਣਕਾਰੀ ਦਿਓ ਜੀ।
ਕੱਟੀ ਹੈ ਜੀ ਇਹ ਵਧੀਆ, ਮੈਂ ਦੀ ਅਠਾਰਾਂ ਉੱਨੀ ਕਿਲੋ ਦੁੱਧ ਆ ਮੈਂ ਥੱਲੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਜੀ, ਚਾਰ ਥਣ ਇਹਦੇ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਕੋਈ ਫੂਡ ਛਾਕ ਹੈ ਨਹੀਂ ਜੀ।
ਠੀਕ ਹੈ ਜੀ, ਫੇਸ ਦਿਖਾ ਦਿਓ ਮਾੜਾ ਜਿਹਾ ਇਹਦਾ। ਲਓ ਜੀ,
ਮੂੰਹ ਤਿੱਖਾ ਸੂਈ ਵਰਗਾ।
ਠੀਕ ਹੈ ਜੀ, ਠੀਕ ਹੈ।
ਮੋਹਰਾ ਨਸਲ ਆ ਪਿਓਰ।
ਮੋਹਰਾ ਨਸਲ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਫੂਸ ਵੀ ਚੈੱਕ ਕਰ ਰਹੇ ਹੋ, ਜੈਡ ਬਲੈਕ ਆ, ਮੋਹਰਾ ਨਸਲ ਚ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਸ਼ਹਿਰ ਤਪਾ ਤੇ ਜ਼ਿਲ੍ਹਾ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ।
ਠੀਕ ਹੈ ਜੀ।
Okay bye.